ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ star AG news channel. ਖਬਰ ਬਠਿੰਡੇ ਤੋਂ ਹਰਮਿੰਦਰ ਸਿੰਘ ਦੀ। ਜਿੱਥੇ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਭੁੱਖ ਹੜਤਾਲ ਤੇ ਬੈਠੇ ਹਨ, ਉੱਥੇ ਹੀ ਹੁਣ ਰਾਸ਼ਟਰੀ ਪੰਜਾਬੀ ਮਹਾਸਭਾ ਪੰਜਾਬ ਦੇ ਪ੍ਰਧਾਨ ਅਤੇ ਹਲਕਾ ਮੌੜ ਦੇ ਸੀਨੀਅਰ ਆਗੂ ਮਨਿੰਦਰ ਸੇਖੋਂ ਮੋੜ ਮੰਡੀ ਦੇ ਸੀਵਰੇਜ ਦੇ ਗੰਦੇ ਪਾਣੀ ਕਾਰਨ ਚੌਵੀ ਫਰਵਰੀ ਤੋਂ ਭੁੱਖ ਹੜਤਾਲ ਤੇ ਬੈਠੇ ਹਨ। ਸੀਵਰੇਜ ਦੇ ਅਧਿਕਾਰੀਆਂ ਵੱਲੋਂ ਸੀਵਰੇਜ ਦੀ ਗੰਭੀਰ ਸਮੱਸਿਆ ਦਾ ਹੱਲ ਨਹੀਂ ਕੀਤਾ ਜਾ ਰਿਹਾ। ਬੱਚੇ, ਬਜ਼ੁਰਗ ਅਤੇ ਔਰਤਾਂ ਲਗਾਤਾਰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੀਆਂ ਹਨ। ਉਹਨਾਂ ਕਿਹਾ ਕਿ ਗੰਦੇ ਪਾਣੀ ਦੀ ਸਮੱਸਿਆ ਸਬੰਧੀ ਇਹ ਮਾਮਲਾ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਗਿਆ ਹੈ, ਪਰ ਉਹਨਾਂ ਵੱਲੋਂ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ, ਜਿਸ ਕਾਰਨ ਉਹਨਾਂ ਨੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈਕੋਰਟ ਵਿੱਚ ਵੀ ਪਟੀਸ਼ਨ ਦਾਇਰ ਕੀਤੀ ਹੈ, ਜਿਸ ਦੀ ਸੁਣਵਾਈ ਤਿੰਨ ਮਾਰਚ ਨੂੰ ਹੋਵੇਗੀ। ਉਹਨਾਂ ਪ੍ਰਸ਼ਾਸਨ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਇਸ ਸਮੱਸਿਆ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਸੰਘਰਸ਼ ਨੂੰ ਹੋਰ ਤੇਜ਼ ਕਰਨਗੇ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਇਕਜੁੱਟ ਹੋ ਕੇ ਸੰਘਰਸ਼ ਕਰਨ ਦੀ ਅਪੀਲ ਕੀਤੀ ਹੈ।
ਕੀ ਨਾਮ ਹੈ ਜੀ?
ਮੈਂ ਮਨਿੰਦਰ ਸਿੰਘ ਸੇਖੋਂ, ਸੂਬਾ ਪ੍ਰਧਾਨ, ਪੰਜਾਬ ਰਾਸ਼ਟਰੀ ਪੰਜਾਬੀ ਮਹਾਸਭਾ।
ਜਿਹੜਾ ਤੁਸੀਂ ਭੁੱਖ ਹੜਤਾਲ ਤੇ ਬੈਠੇ ਹੋ ਅੱਜ, ਕੀ ਲੋੜ ਪਈ?
ਭੁੱਖ ਹੜਤਾਲ ਤੇ ਜਿਸ ਤਰ੍ਹਾਂ ਤੁਸੀਂ ਸਾਰੇ ਭਲੀ ਭਾਤੀ ਜਾਣਦੇ ਹੋ, ਮੌੜ ਮੰਡੀ ਦੇ ਜਿੰਨੇ ਵੀ ਨਿਵਾਸੀ ਨੇ, ਸ਼ਹਿਰ ਦੇ ਚਾਹੇ ਪਿੰਡਾਂ ਦੇ, ਉਹ ਇਸ ਸੀਵਰੇਜ ਦੀ ਸਮੱਸਿਆ ਨਾਲ ਲੰਮੇ ਸਮੇਂ ਤੋਂ ਜੂਝ ਰਹੇ ਨੇ। ਉਹਨਾਂ ਦੇ ਕੰਮਕਾਰ ਇਹਦੇ ਨਾਲ ਇਫੈਕਟ ਹੋ ਰਿਹਾ, ਸਿਹਤ ਦੇ ਉਹਨਾਂ ਦੀ ਇਫੈਕਟ ਹੋ ਰਹੀ ਹੈ, ਪਾਣੀ ਦੇ ਵਿੱਚ, ਪੀਣ ਵਾਲੇ ਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਰਿਹਾ, ਬੱਚਿਆਂ ਦੀ ਪੜ੍ਹਾਈ ਇਫੈਕਟ ਹੋ ਰਹੀ ਹੈ, ਲੋਕਾਂ ਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਜੂਝਣਾ ਪੈ ਰਿਹਾ। ਪਿੱਛੇ ਜੇ ਸਾਡੇ ਬਹੁਤ ਨੇੜੇ ਦੇ ਮਿੱਤਰ ਸੀਗੇ, ਉਹਨਾਂ ਦੀ ਵੀ ਸੀਵਰੇਜ ਬੋਰਡ ਦੀ ਅਣਗਹਿਲੀ ਨਾਲ ਮੌਤ ਹੋ ਗਈ। ਕੋਈ ਸੀਵਰੇਜ ਦਾ ਢੱਕਣ ਜੋ ਕਿ ਬਾਹਰ ਖੁੱਲ੍ਹਾ ਰੱਖਿਆ ਹੋਇਆ ਸੀ, ਹਨੇਰੇ ਟਾਈਮ ਵਿੱਚ ਉਹ ਨਾ ਦਿਖਣ ਕਰਕੇ ਮੋਟਰਸਾਈਕਲ ਦੇ ਨਾਲ ਐਕਸੀਡੈਂਟ ਹੋਇਆ ਅਤੇ ਉਹਨਾਂ ਦੀ ਜਾਨ ਜਾਂਦੀ ਰਹੀ। ਸੋ ਇਸ ਮੁੱਦੇ ਨੂੰ ਚੱਲਦਿਆਂ ਹੋਇਆਂ ਬਹੁਤ ਸਮਾਂ ਹੋ ਗਿਆ। ਸਾਡੇ ਵੱਲੋਂ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਈ ਗਈ ਹੈ, ਜਨਹਿਤ ਯਾਚਿਕਾ ਪਾਈ ਗਈ ਹੈ, ਜਿਸ ਦੀ ਮਿਤੀ ਤਿੰਨ ਮਾਰਚ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਹੈ। ਇੰਨਾ ਸਾਰਾ ਹੋਣ ਦੇ ਬਾਵਜੂਦ ਮੰਡੀ ਨਿਵਾਸੀਆਂ ਵੱਲੋਂ ਇੱਥੇ ਵੀ ਮੌਜੂਦ ਨੇ, ਅਲੱਗ-ਅਲੱਗ ਵੱਲੋਂ ਧਰਨੇ ਦਿੱਤੇ ਗਏ, ਰੋਸ ਮੁਜ਼ਾਹਰੇ ਕੀਤੇ ਗਏ, ਪਰ ਸਰਕਾਰ ਜਿਹੜਾ ਹੈ ਆਨਾਕਾਨੀ ਕਰਕੇ ਆਪਣਾ ਟਾਈਮ ਟਪਾ ਰਹੀ ਹੈ। ਅਸੀਂ ਸਾਡੀ ਜਿਹੜੀ ਭੁੱਖ ਹੜਤਾਲ ਆ, ਉਹਦੇ 'ਚ ਸਾਡੀ ਕੇਵਲ ਇੱਕੋ ਮੰਗ ਹੈ ਕਿ ਸਾਨੂੰ ਸਮਾਂ ਸੀਮਾ ਦੱਸਿਆ ਜਾਵੇ, ਸਾਨੂੰ ਇਹ ਦੱਸਿਆ ਜਾਵੇ ਵੀ ਕਿੰਨੇ ਸਮੇਂ ਦੇ ਵਿੱਚ ਕਿੰਨਾ ਪ੍ਰੋਜੈਕਟ ਪਾਸ ਕਰਕੇ ਜਿਹੜੀਆਂ ਬੇਸਿਕ ਲੋਕਾਂ ਦੀਆਂ ਨੀਡਸ ਨੇ ਜਾਂ ਬੇਸਿਕ ਲੋਕਾਂ ਦੀਆਂ ਜ਼ਰੂਰਤਾਂ ਨੇ, ਇਹ ਪਾਣੀ ਦੀ ਨਿਕਾਸੀ ਦਾ ਜਿਹੜਾ ਕੰਮ ਹੈ, ਇਹਨੂੰ ਹੁਣ ਬਹੁਤ ਟਾਈਮ ਹੋ ਗਿਆ, ਇਹਨੂੰ ਹੁਣ ਸਰਕਾਰ ਨੂੰ ਮੁਕੰਮਲ ਕਰ ਦੇਣਾ ਚਾਹੀਦਾ।
ਜੇ ਪ੍ਰਸ਼ਾਸਨ ਦੀ ਹਰਕਤ ਹੁੰਦੀ ਹੈ ਕਿ ਤਾਂ ਫਿਰ ਸੁਪਰ ਆਸ਼ਵਾਸਨ ਦੇ।
ਨਹੀਂ, ਪ੍ਰਸ਼ਾਸਨ ਮੈਨੂੰ ਨਹੀਂ ਲੱਗਦਾ ਵੀ ਕੋਈ ਪ੍ਰਸ਼ਾਸਨ ਕੋਲੇ ਕਾਰਨ ਹੈ ਵੀ ਉਹ ਨਾ ਕਰੇ, ਕਿਉਂਕਿ ਅਸੀਂ ਕੋਈ ਉਹਨਾਂ ਦੇ ਤੋਂ ਕੋਈ ਖੈਰਾਤ ਜਾਂ ਭੀਖ ਥੋੜ੍ਹੀ ਮੰਗ ਰਹੇ ਹਾਂ। ਅਸੀਂ ਟੈਕਸ ਪੇਅਰ ਦਾ ਪੈਸਾ ਹੈ, ਜਿਨ੍ਹਾਂ ਨਾਲ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਜਿਨ੍ਹਾਂ ਨਾਲ ਡਿਵੈਲਪਮੈਂਟ ਹੁੰਦੀ ਹੈ, ਤੇ ਮੌੜ ਮੰਡੀ ਦਾ ਜਿਹੜਾ ਟੈਕਸ ਪੇਅਰ ਦਾ ਪੈਸਾ ਉਹ ਕਿੱਥੇ ਜਾ ਰਿਹਾ? ਜਿਹੜੇ ਇੱਥੋਂ ਦੇ ਕਾਰੋਬਾਰੀ, ਜਿਹੜੇ ਇੱਥੋਂ ਦੇ ਲੋਕ ਆਪਦੀਆਂ ਤਨਖਾਹਾਂ ਵਿੱਚੋਂ, ਜਿਹੜੇ ਇੱਥੇ ਰੁਜ਼ਗਾਰ ਕਰਨ ਵਾਲੇ ਲੋਕ ਟੈਕਸ ਦੇ ਰਹੇ ਨੇ, ਉਹ ਕਿੱਥੇ ਵਿਕਾਸ ਹੋ ਰਿਹਾ? ਮੌੜ ਮੰਡੀ ਦਾ ਤਾਂ ਕੋਈ ਵਿਕਾਸ ਹੋ ਨਹੀਂ ਰਿਹਾ। ਤਾਂ ਸਰਕਾਰ ਦਾ ਧਿਆਨ ਇਸ ਤਰਫ ਨੂੰ ਕਰਨ ਲਈ ਮੇਰੇ ਵੱਲੋਂ ਇਹ ਭੁੱਖ ਹੜਤਾਲ ਵਿੱਢੀ ਗਈ ਹੈ। ਲੋਕਾਂ ਦੇ ਸਹਿਯੋਗ ਨਾਲ, ਮੰਡੀ ਵਾਸੀ, ਨੇੜੇ ਤੇੜੇ ਦੇ ਪਿੰਡਾਂ ਵਾਲੇ ਜਿੰਨੇ ਵੀ ਮੌੜ ਦੇ ਹਲਕੇ ਦੇ ਨਿਵਾਸੀ ਨੇ, ਉਹਨਾਂ ਦੇ ਸਹਿਯੋਗ ਨਾਲ ਇਹ ਭੁੱਖ ਹੜਤਾਲ ਇਸੇ ਤਰ੍ਹਾਂ ਜਾਰੀ ਰਹੂਗੀ।
ਜਿਹੜੀ ਰਿਟ ਪਾਈ ਹੋਈ ਹੈ ਜੀ?
ਉਹ ਰਿਟ ਦਾ ਮੈਂ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਉਹ ਮਾਣਯੋਗ ਹਾਈ ਕੋਰਟ ਦੇ ਵਿੱਚ ਚੀਫ ਜਸਟਿਸ ਕੋਰਟ ਵਿੱਚ ਤਿੰਨ ਤਰੀਕ ਉਹਦੀ ਨਿਰਧਾਰਿਤ ਹੋਈ ਹੈ, ਜੋ ਆਉਣ ਵਾਲੇ ਹਫ਼ਤੇ ਦਾ ਸੋਮਵਾਰ ਹੈ, ਤਿੰਨ ਮਾਰਚ ਦੋ ਹਜ਼ਾਰ ਪੱਚੀ। ਤੇ ਮੈਨੂੰ ਪੂਰਨ ਉਮੀਦ ਹੈ ਵੀ ਉਹਦੇ ਵਿੱਚ ਮਾਣਯੋਗ ਹਾਈ ਕੋਰਟ ਵੱਲੋਂ ਕੋਈ ਸਰਕਾਰ ਨੂੰ ਸਖਤ ਨਿਰਦੇਸ਼ ਕਰਕੇ ਲੋਕਾਂ ਨੂੰ ਇਸ ਜਿਹੜੀ ਹੈ ਸਮੱਸਿਆ ਤੋਂ ਨਿਜਾਤ ਦਵਾਈ ਜਾਊ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਕਾਮਰੇਡ ਗੁਰਚਰਨ ਸਿੰਘ ਐਕਸ ਐਮ ਸੀ, ਪਿੰਡ ਮੌੜ ਕਲਾਂ।
ਅੱਛਾ, ਕੀ ਸਮੱਸਿਆ ਤੁਹਾਨੂੰ ਆ ਰਹੀ ਹੈ?
ਸਾਡੇ ਜੀ ਇਸ ਵੇਲੇ ਤੇ ਮੌੜ ਕਲਾਂ ਦੇ ਵਿੱਚ ਪਾਣੀ ਪ- ਸੀਵਰ ਦਾ ਪਾਣੀ ਸੜਕਾਂ 'ਤੇ ਫਿਰਦਾ, ਬਾਹਲਾ ਬੁਰਾ ਹਾਲ ਹੈ। ਅਸੀਂ ਧਰਨੇ ਵੀ ਲਾਏ ਸੀ ਐਸ ਡੀ ਐਮ ਦਫ਼ਤਰ 'ਚ, ਉਦੋਂ ਤਾਂ ਮਸ਼ੀਨਾਂ ਜਿਹੀਆਂ ਲਿਆ ਕੇ ਸਾਫ਼ ਕਰਤੇ ਸੀਗੇ ਅਤੇ ਉਹੀ ਹਾਲ ਫੇਰ ਹੋ ਗਿਆ। ਸਾਡੇ ਮੌੜ ਕਲਾਂ ਅਮ, ਬਠਿੰਡਾ ਮਾਨਸਾ ਰੋਡ ਤੋਂ ਗੁਰਦੁਆਰਾ ਸਾਹਿਬ ਨੂੰ ਸੜਕ ਜਾਂਦੀ ਹੈ ਰਮਦਾਸੀਆਂ ਦੇ ਘਰਾਂ ਕੋਲ ਦੀ, ਉੱਥੇ ਗਿੱਠ ਗਿੱਠ ਪਾਣੀ ਖੜ੍ਹਾ ਹੈ। ਉਧਰ ਪਾਵਨ ਦੇ ਹਸਪਤਾਲ ਤੋਂ ਲੈ ਕੇ ਗੁਰਦੁਆਰਾ ਸਾਹਿਬ ਸੜਕ ਜਾਂਦੀ ਹੈ, ਉੱਥੇ ਪਾਣੀ ਖੜ੍ਹਾ ਹੈ। ਪਾਣੀ ਦਾ ਬੁਰਾ ਹਾਲ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤਾਂ ਕ- ਮੰਗ ਕਰਦੇ ਜੇ ਸਾਡਾ ਮਸਲਾ ਹੱਲ ਕੀਤਾ ਜਾਵੇ, ਨਹੀਂ ਅਸੀਂ ਅਸੀਂ ਲੰਬੇ ਸੰਘਰਸ਼ ਕਰਾਂਗੇ।